Hallo friend, good afternoon. ਸਵਾਗਤ ਹੈ ਤੁਹਾਡਾ Sarabjit Vlogs ਵਿੱਚ। ਤੇ ਜੀ ਇੱਥੇ ਮੈਂ ਆ ਗਈ ਸੀ ਮਾਰਕੀਟ, ਤੇ ਮਾਰਕੀਟ 'ਚ ਮੈਂ ਲੈਣੀ ਸੀ ਗਰੋਸਰੀ, ਤੇ ਗਰੋਸਰੀ ਦਾ ਸਮਾਨ ਜਿਹੜਾ ਮੈਂ ਆਰਡਰ ਕਰ ਦਿੱਤਾ ਤੇ ਸਮਾਨ ਮੇਰਾ ਸਾਰਾ ਨਿਕਲ ਗਿਆ ਤੇ ਭਾਜੀ ਨੇ ਹਿਸਾਬ ਕਰ ਦਿੱਤਾ ਤੇ ਹੁਣ ਇਹ ਘਰ ਪਹੁੰਚਾ ਦੇਣਗੇ। ਤੇ ਇਹ ਮੈਨੂੰ ਇੱਥੇ ਜਿਹੜਾ ਸਮਾਨ ਦੇ ਰਿਹਾ ਸੀ, ਇਹ ਕਹਿ ਰਿਹਾ ਸੀ ਮੇਰੀ ਵੀਡੀਓ ਬਣਾ ਲਓ, ਮੈਂ ਵੀ ਤੁਹਾਡੇ ਵਲੌਗ 'ਚ ਆਉਣਾ ਵਾ। ਤੇ ਮੈਂ ਕਿਹਾ ਕੋਈ ਨਹੀਂ, ਬਣਾ ਲੈਂਦੇ ਹਾਂ ਜੀ। ਤੇ ਇੱਥੇ ਹੁਣ ਮੈਂ ਗਰੋਸਰੀ ਲੈ ਲਈ, ਹੁਣ ਚੱਲਦੇ ਅਸੀਂ ਘਰ ਤੇ ਫਿਰ ਮਿਲਦੇ ਹਾਂ ਤੁਹਾਨੂੰ। ਤੇ ਸਮਾਨ ਸਾਰਾ ਮੇਰਾ ਹੋ ਗਿਆ ਆਰਡਰ, ਤੇ ਹੁਣ ਮੈਂ ਇਹ ਸਾਰਾ ਸਮਾਨ ਲੈ ਲਿਆ ਸੀਗਾ। Hallo friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ Sarabjit Vlogs ਵਿੱਚ। ਅਸੀਂ ਸਾਰੇ ਠੀਕ ਆ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਇੱਥੇ ਤਿੰਨ ਵਜੇ ਦਾ, ਤੇ ਹੁਣ ਮੈਂ ਰੋਟੀ ਹੁਣ ਖਾਣ ਲੱਗੀ ਆ ਕਿ ਮੈਂ ਗਈ ਸੀ ਮਾਰਕੀਟ ਤੇ ਉੱਥੋਂ ਹੁਣ ਆਈ। ਮੰਮੀ ਥੋੜ੍ਹਾ ਜਿਹਾ ਕੰਮ ਸੀਗਾ ਮੈਨੂੰ ਮੰਮੀ ਦਾ, ਤੇ ਉਹ ਕਰਕੇ ਆਈ ਹਾਂ। ਤੇ ਉਹਨਾਂ ਨੂੰ ਥੋੜ੍ਹਾ ਰਾਸ਼ਨ ਵਗੈਰਾ ਉਹਨਾਂ ਨੇ ਮੰਗਵਾਉਣਾ ਸੀਗਾ ਘਰ ਵਾਸਤੇ, ਕੋਈ ਚੀਜ਼ਾਂ ਖਤਮ ਹੋਈਆਂ ਗਰੋਸਰੀ ਦੀਆਂ, ਉਹ ਲੈ ਕੇ ਦਿੱਤੀਆਂ। ਫਿਰ ਮੈਂ ਆਪਣਾ ਵੀ ਲੈ ਕੇ ਆਈ ਸਮਾਨ ਘਰ ਦਾ। ਮੈਂ ਚਲੋ ਮੇਰਾ ਰਹਿੰਦਾ ਸੀ ਥੋੜ੍ਹਾ ਜਿਹਾ ਸਮਾਨ, ਤੇ ਉਹ ਵੀ ਮੈਂ ਲੈ ਕੇ ਆਈ ਹਾਂ। ਤੇ ਹਜ ਉਹ ਹਜੇ ਉੱਦਾਂ ਹੀ ਪਿਆ ਹੋਇਆ ਸਮਾਨ ਜਿਹੜਾ ਫਰਿੱਜ 'ਚ ਰੱਖਣ ਵਾਲਾ, ਉਹ ਮੈਂ ਰੱਖ ਦਿੱਤਾ। ਤੇ ਇੱਧਰ ਦੇਖੋ ਹਨੇਰੀ ਦਾ ਵੀ ਇੰਨਾ ਬਣ ਰਿਹਾ ਨਾ। ਇਹ ਹੁਣ ਮੈਂ ਡੱਬੇ ਰਸੋਈ 'ਚ ਕੱਢਾਂਗੀ, ਹਜੇ ਤੇ ਨਹੀਂ, ਹੁਣ ਠਹਿਰ ਕੇ ਚੱਕਦੀ ਹਾਂ ਇਹਨਾਂ ਨੂੰ ਸਮਾਨ। ਤੇ ਵਰਿਆਮ ਨੇ ਦੇਖੋ ਬੈਗ ਕਿੱਥੇ ਆ ਕੇ ਰੱਖ ਦਿੱਤਾ। ਤੇ ਬਾਹਰ ਦਾ ਇੰਨਾ ਮੌਸਮ ਖਰਾਬ ਹੋਇਆ ਪਿਆ, ਦੇਖਦੀ ਹਾਂ ਹਨੇਰੀ ਚੜ੍ਹੀ ਪਈ ਆ ਤੇ ਬੱਦਲ ਜਿਹਾ ਹੋਇਆ ਪਿਆ, ਹੁਣ ਬਹੁਤ ਆਏਗਾ ਮੈਨੂੰ ਲੱਗਦਾ। ਓਹੋ, ਆਹ ਦੇਖੋ ਬੱਦਲ ਜਿਹਾ ਹੋਇਆ ਤੇ ਉਂਝ ਸਾੜ ਬਹੁਤ ਪੂਰਾ ਪੈ ਰਿਹਾ, ਇੰਨੀ ਗਰਮੀ ਹੋਈ ਪਈ ਨਾ, ਇੰਨੀ ਹੋਈ ਪਈ ਹੈ ਤੇ ਹਨੇਰੀ ਆਉਣ ਲੱਗੀ ਹੁਣ। ਇਹ ਮੈਂ ਟੀ-ਸ਼ਰਟਾਂ ਵਗੈਰਾ ਤੌਲੀਏ ਜਿਹੜੇ ਪਾਏ ਸੀ ਬਾਹਰ, ਇਹਨਾਂ ਨੂੰ ਚੱਕਦੀ ਹਾਂ, ਕਿਉਂਕਿ ਜੇ ਹਨੇਰੀ ਆਈ ਤਾਂ ਸਾਰੇ ਉੱਡ ਜਾਣੇ ਆ ਅੰਦਰ, ਤੋਂ ਪਤਾ ਨਹੀਂ ਲੱਗਦਾ। ਏਸੀ ਵਾਲੇ ਕਮਰੇ 'ਚੋਂ ਨਿਕਲ ਕੇ ਤੇ ਆਉਣ ਨੂੰ ਦਿਲ ਨਹੀਂ ਕਰਦਾ, ਬਾਹਰ ਇੰਨੀ ਗਰਮੀ ਲੱਗਦੀ ਘੁੱਟ ਘੁੱਟ, ਉੱਧਰ ਠੰਡਾ ਠੰਡਾ ਲੱਗ ਰਿਹਾ। ਤੇ ਇਹ ਮੈਂ ਹੁਣੇ ਪਾਇਆ ਸੀ ਜਿਹੜਾ ਸਵੇਰੇ ਪਾਇਆ ਸੀ, ਇਹਨੂੰ ਨਹਾ ਕੇ ਫਿਰ ਮੈਂ ਟੀ-ਸ਼ਰਟਸ ਵਗੈਰਾ ਲਾ ਧੋ ਦਿੱਤੀਆਂ ਨਾਲ ਹੀ, ਕਿਉਂਕਿ ਗਰਮੀ ਬਹੁਤ ਹੈ, ਜਿੰਨੇ ਮਰਜ਼ੀ ਕੱਪੜੇ ਕਰੀ ਜਾਓ ਪਸੀਨੇ ਨਾਲ ਭਿੱਜੀ ਜਾਂਦੇ ਆ। ਤੇ ਇੱਧਰ ਮੈਂ ਜਰਾਬਾਂ ਵਗੈਰਾ ਧੋਣੀਆਂ, ਥੋੜ੍ਹੇ ਕੱਪੜੇ ਸ਼ਾਮਾਂ ਨੂੰ ਵਰਿਆਮ ਯੂਨੀਫਾਰਮ ਹੋ ਗਈਆਂ ਤੇ ਉਹ ਸ਼ਾਮ ਨੂੰ ਧੋਵਾਂਗੀ, ਮਸ਼ੀਨ ਲਗਾਵਾਂਗੀ ਸ਼ਾਮ ਨੂੰ। ਤੇ ਵਿਚਾਰੇ ਕ ਬੂਟੇ ਵੀ ਨਾ ਕੁਮਲਾ ਜੇ ਜਾਂਦੇ, ਹੋਰ ਹੀ ਤਰ੍ਹਾਂ ਹੋ ਜਾਂਦਾ। ਹੁਣ ਕਿਚਨ 'ਚ ਚੱਲਦੀ ਹਾਂ, ਦੁੱਧ ਗਰਮ ਕੀਤਾ ਸੀ ਜਿਹੜਾ, ਉਹ ਹਜੇ ਬਾਹਰ ਹੀ ਪਿਆ, ਕਿਤੇ ਖਰਾਬ ਹੀ ਨਾ ਹੋ ਜੇ, ਉਹਨੂੰ ਰੱਖਾਂ ਤੇ ਇਹਨੂੰ ਕੱਪੜੇ ਨੂੰ ਇੱਥੇ ਰੱਖਾਂ। ਤੇ ਮੰਮੀ ਨੇ ਥੱਲਿਓ ਦੋ ਖਰਬੂਜੇ ਤੇ ਅੰਬ ਦਿੱਤਾ ਵਰਿਆਮ ਨੂੰ, ਲੈ ਖਾ ਲੈ। ਤੇ ਹੁੰਦਾ ਨਾ ਦਾਦੀਆਂ ਨੂੰ ਪਿਆਰ ਹੁੰਦਾ ਆਪਣੇ ਪੋਤਿਆਂ ਨਾਲ।
ਤੇ ਉਹ ਲੈ ਕੇ ਨਹੀਂ ਆਇਆ, ਕਹਿੰਦੇ ਮੈਂ ਵਰਿਆਮ ਨੂੰ ਦੇ ਦੀ, ਸ਼ੇਕ ਬਣਾ ਦੀ। ਮੈਂ ਠੀਕ ਹੈ। ਲਾਡ ਦੇ ਨਾਲ ਲਾਡ ਕਰਦੇ ਨਾ ਆਪਣੇ ਪੋਤੇ ਨਾਲ ਬਹੁਤ। ਤੇ ਇੱਥੇ ਮੈਂ ਸਬਜ਼ੀ ਬਣਾ ਕੇ ਰੱਖ ਗਈ ਸੀ, ਰੋਟੀ ਇਹਨਾਂ ਨੇ ਖਾਧੀ ਨਹੀਂ ਵਰਿੰਦਰ ਨੇ, ਤੇ ਹੁਣ ਖਾਂਦੇ ਆ। ਵਰਿਆਮ ਸੌਂ ਗਿਆ ਆ ਕੇ, ਤੇ ਦੁੱਧ ਨੂੰ ਮੈਂ ਅੰਦਰ ਰੱਖਦੀ ਹਾਂ। ਤੇ ਚਲੋ ਮਿਲਦੇ ਆ ਫਿਰ, ਕੰਮ ਜਿਹੜਾ ਕਰਾਂਗੀ ਉਹ ਤੁਹਾਨੂੰ ਸ਼ੇਅਰ ਕਰਾਂਗੀ। ਤੇ ਇਹ ਹੁਣ ਮੈਂ ਇਹਨੂੰ ਘੜੇ ਨੂੰ ਨਾ ਪਾਣੀ ਇਹਦੇ 'ਚ ਪਾ ਕੇ ਰੱਖਣਾ, ਜੇ ਪਾਇਆ ਨਹੀਂ ਪਾਣੀ। ਤੇ ਹੁਣ ਕੈਂਪਰ ਉੱਪਰ ਲਾਉਣਾ, ਇੱਕ ਕੈਂਪਰ ਬਣਾ ਜਿਹੜਾ ਨਾ ਉਹ ਭਰ ਕੇ ਰੱਖਦੀ ਹਾਂ ਪਾਣੀ ਦਾ, ਕਿਉਂਕਿ ਕੋਈ ਵੀ ਜਦੋਂ ਆਉਂਦਾ ਨਾ ਤੇ ਫਿਰ ਪਾਣੀ ਠੰਡਾ ਮੰਗਦਾ ਫਰਿੱਜ 'ਚੋਂ ਬੋਤਲਾਂ, ਤੇ ਕਈ ਵਾਰੀ ਮਾਲੀ ਵਗੈਰਾ ਮੰਗ ਲੈਂਦੇ। ਪਰ ਪਾਣੀ ਮੈਂ ਚਲੋ ਉੱਪਰ ਹੀ ਪਿਆ ਸੀ, ਕੈਂਪਰ ਦੋ ਪਏ ਨੇ ਵੱਡੇ, ਤੇ ਅਸੀਂ ਤਾਂ ਫਰਿੱਜ ਦਾ ਪਾਣੀ ਬਿਲਕੁਲ ਨਹੀਂ ਪੀਂਦਾ, ਕਿਉਂਕਿ ਮੈਂ ਘੜੇ 'ਚ ਪਾਣੀ ਪਾਵਾਂਗੀ, ਇਹਦਾ ਪਾਣੀ ਬਹੁਤ ਵਧੀਆ ਠੰਡਾ ਹੋ ਜਾਂਦਾ, ਤੇ ਇਹ ਪੀਵਾਂਗੇ ਤੇ ਇੱਕ ਕੈਂਪਰ ਭਰ ਕੇ ਰੱਖ ਦਿਆ ਕਰਨਾ। ਤੇ ਚੱਲਦੇ ਹਾਂ ਜੀ, ਹੁਣ ਸਮਾਨ ਚੱਕਦੇ ਹਾਂ ਤੇ ਦਰਵਾਜ਼ੇ ਬੰਦ ਕਰੀਏ, ਖਿੜਕੀਆਂ ਵਗੈਰਾ। ਇਹ ਹਨੇਰੀ ਆ ਗਈ ਨਾ, ਹਨੇਰੀ ਨੇ ਤਾਂ ਬਹੁਤ ਜ਼ਿਆਦਾ ਗੰਦ ਪਾਉਣਾ। ਤੇ ਅੱਜ ਸਾਰੀ ਸਫਾਈ ਕਰਕੇ, ਇੱਧਰੋਂ ਸਫਾਈਆਂ ਕਰਕੇ ਹਟੀਦਾ ਜੀ, ਤੇ ਹਨੇਰੀਆਂ ਨੇ ਇੰਨਾ ਗਾਹ ਪਾਇਆ ਨਾ, ਹੁਣ ਤਾਂ ਇੰਨਾ ਬੱਦਲ ਚੜ੍ਹੇ ਹੋਏ, ਹਨੇਰੀ ਚੜ੍ਹੀ ਹੋਈ ਆ ਕਿ ਹਨੇਰੀ ਆਏਗੀ। ਤੇ ਸਵੇਰ ਦੀ ਸਾਰੀ ਸਫਾਈ ਕੀਤੀ, ਲੱਕ ਟੁੱਟ ਗਿਆ ਮੇਰਾ ਅੱਜ, ਮੈਂ ਚੰਗੀ ਤਰ੍ਹਾਂ ਵਿਹੜਾ ਆਪ ਧੋਤਾ ਅੱਜ। ਤੇ ਕੰਮ ਵਾਲੀ ਦੀ ਅੱਜ ਕੁੜੀ ਆਈ ਸੀਗੀ, ਤੇ ਸਾਰੀਆਂ ਫਸਟ ਫਲੋਰ ਤੱਕ ਸਾਰੀ ਸਫਾਈ ਕੀਤੀ। ਤੇ ਹੁਣ ਕੁਛ ਦਿਨ ਲੱਗ ਕੇ ਤੇ ਫਸਟ ਫਲੋਰ ਸਾਰਾ ਸਾਫ਼ ਕਰਨਾ, ਲੱਕੜਾਂ ਵਗੈਰਾ ਪਈਆਂ ਜਿਹੜੀਆਂ ਉਹ ਅਲੱਗ ਰੱਖਾਂਗੇ, ਤੇ ਥੋੜ੍ਹਾ ਸਫਾਈ ਸਫੂਈ ਕਰਵਾਉਂਦੇ ਹਾਂ ਉੱਥੇ ਵੀ। ਤੇ ਗਰਮੀ ਬੜੀ ਹੋਈ ਪਈ, ਗਰਮੀ 'ਚ ਨਾ ਕੁਛ ਕਰਨ ਨੂੰ ਦਿਲ ਨਹੀਂ ਕਰਦਾ। ਤੇ ਕੱਲ੍ਹ ਮੈਂ ਡੱਬੇ ਦਾ ਸਾਫ਼ ਕਰ ਹੀ ਲਏ ਸੀ ਪਰਸੋਂ, ਹਾਂ ਨਹੀਂ ਕੱਲ੍ਹ ਹੀ ਕੀਤੇ ਸੀਗੇ, ਤੇ ਉਹਦਾ ਵਲੋਗ ਆ ਗਿਆ ਤੁਹਾਨੂੰ, ਕੱਲ੍ਹ ਮੈਂ ਪਾ ਦਿੱਤਾ ਸੀ ਵਲੋਗ ਕੱਲ੍ਹ ਦਾ। ਤੇ ਜਿਹੜਾ ਪਰਸੋਂ ਦਾ ਸ਼ੂਟ ਕੀਤਾ ਉਹ ਹਜੇ ਪਾਉਣਾ, ਵਰਿਆਮ ਨੂੰ ਜੋ ਗਿਫਟ ਮਿਲੇ ਉਹ ਤੁਹਾਨੂੰ ਦਿਖਾਉਣੇ ਆ ਹਜੇ। ਤੇ ਹੁਣ ਮੈਂ ਕਿਚਨ 'ਚ ਚੱਲਦੀ ਹਾਂ, ਰੋਟੀ ਖਾਂਦੇ ਹਾਂ, ਰੋਟੀ ਬਣਾਈ ਪਈ ਆ। ਰੋਟੀ ਨਾਲ ਵਰਿੰਦਰ ਨੇ ਵੀ ਨਹੀਂ ਕੁਛ ਖਾਧਾ ਕਿ ਉਹਨਾਂ ਦਾ ਪੇਟ ਖਰਾਬ ਹੋ ਗਿਆ, ਤੇ ਥੋੜ੍ਹੀ ਸਿਹਤ ਨਾ ਠੀਕ ਹੋਣ ਕਰਕੇ ਨਾ ਮੈਂ ਕਹਿ ਰਹੀ ਸੀ ਖਿਚੜੀ ਬਣਾਉਂਦਾ, ਕਹਿੰਦੇ ਨਹੀਂ ਕੋਈ ਨਹੀਂ ਤੂੰ ਰਹਿਣ ਦੇ। ਤੇ ਨਾ ਦਹੀਂ ਖਾਧਾ ਸੀ ਇਸਕਬੋਲ ਦਾ ਸੱਤ ਪਾ ਕੇ ਦੇ ਕੇ ਗਈ ਸੀ, ਉਹਦੇ ਨਾਲ ਪੇਟ ਠੀਕ ਹੋ ਗਿਆ ਤੇ ਥੋੜ੍ਹਾ ਫੀਲ ਠੀਕ ਕਰ ਰਹੇ, ਪਰ ਹੁਣ ਲੰਮੇ ਪਏ ਨਡਾਲ ਜੇ ਹੋਏ ਨਾ, ਇੱਕ ਇੱਕ ਦੋ ਵਾਰੀ ਚੱਲ ਜਾਓ ਵਾਸ਼ਰੂਮ ਤੇ ਤੁਹਾਨੂੰ ਪਤਾ ਹੀ ਹੈ ਸਰੀਰ ਕਿੱਦਾਂ ਹੋ ਜਾਂਦਾ। ਤੇ ਘਰ ਵਿੱਚ ਜਦੋਂ ਵੈਸੇ ਵੀ ਕੋਈ ਬਿਮਾਰ ਹੋ ਜਾਏ ਤਾਂ ਵੈਸੇ ਮੈਨੂੰ ਤਾਂ ਬਹੁਤੀ ਟੈਨਸ਼ਨ ਹੋ ਜਾਂਦੀ ਆ ਕਿ ਜਾਂ ਫਿਕਰ ਕਰਨ ਲੱਗ ਜਾਂਦੀ ਮੈਂ ਜ਼ਿਆਦਾ ਹੀ। ਤੇ ਕੁਛ ਮੇਰੀ ਸਿਹਤ ਵੀ ਨਹੀਂ ਠੀਕ ਹੈਗੀ, ਪਰ ਚਲੋ ਸੱਚੇ ਪਾਤਸ਼ਾਹ ਆਪੇ ਠੀਕ ਕਰਨਗੇ। ਤੇ ਹੁਣ ਚੱਲਦੇ ਹਾਂ ਕਿਚਨ 'ਚ, ਤੇ ਦੁੱਧ ਪਹਿਲਾਂ ਰੱਖੀਏ, ਫਿਰ ਰੋਟੀ ਖਾਂਦੇ ਹਾਂ। ਤੇ ਉਸ ਤੋਂ ਬਾਅਦ ਇਹ ਜਿਹੜਾ ਸਮਾਨ ਲਿਆਂਦਾ ਇਹਨਾਂ ਨੂੰ ਮੈਂ ਆਪਣੇ ਡੱਬਿਆਂ 'ਚ ਫਿਲ ਕਰਾਂਗੀ, ਸਾਫ਼ ਕਰਕੇ ਰੱਖੇ ਹੋਏ ਸੀ, ਉਹਨਾਂ 'ਚ ਪਾਉਣਾ ਸੀ ਸਮਾਨ। ਤੇ ਕੱਲ੍ਹ ਮੈਂ ਜਿਹੜਾ ਬਚਿਆ ਸੀ ਉਹ ਮੈਂ ਪਾ ਦਿੱਤਾ ਸੀ ਸਮਾਨ, ਤੇ ਕੁਛ ਚੀਜ਼ਾਂ ਸੀ ਜਿਹੜੀਆਂ ਨਹੀਂ ਸੀ ਹੈਗੀਆਂ ਘਰ, ਉਹ ਮੈਂ ਲੈ ਕੇ ਆਈ ਸੀਗੀਆਂ। ਤੇ ਫਿਰ ਹੁਣ ਸਮਾਨ ਤੇ ਇੱਥੇ ਸੀ ਪਿਆ, ਦਿਲ ਨਹੀਂ ਕਰ ਰਿਹਾ ਕਿ ਉਹ ਥੱਕ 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 ਗਈ ਹਾਂ ਮੈਂ। ਹੁਣ ਠਹਿਰ ਕੇ ਜਦੋਂ ਹੁਣ ਕਰ, ਕਿਉਂਕਿ ਸਬਜ਼ੀ ਸੁਬਜ਼ੀ ਮੇਰੀ ਸ਼ਾਮ ਦੀ ਬਣੀ ਪਈ ਆ, ਫਿਰ ਮੈਂ ਸ਼ਾਮ ਨੂੰ ਇਹ ਕੰਮ ਕਰਾਂਗੀ। ਤੇ ਚਲੋ ਜੀ, ਮਿਲਦੇ ਆ ਫਿਰ। ਬੱਦਲ ਆ ਗਏ ਬਹੁਤ ਸੋਹਣੇ, ਓ ਹੋ ਹੋ, ਕਿੰਨਾ ਸੋਹਣੀ ਹਵਾ ਆ। ਦੇਖੋ ਚੰਡੀਗੜ੍ਹ, ਕਾਲੇ ਬੱਦਲ ਵੇਖੋ, ਬੱਲੇ ਬੱਲੇ ਬੱਲੇ, ਦੇਖੋ ਮੀਂਹ ਆ ਰਿਹਾ ਚੰਡੀਗੜ੍ਹ। ਚੰਡੀਗੜ੍ਹ ਤੋਂ ਤੁਰਿਆ ਹੋਇਆ ਮੋਹਾਲੀ ਨੂੰ ਮੀਂਹ ਆ ਰਿਹਾ, ਕਾਲੇ ਬੱਦਲ ਦੇਖ ਲਓ। ਵਾਓ, ਉੱਡ ਜਾਣਾ ਸੀ, ਉੱਡ ਜਾਣਾ, ਇੰਨਾ ਮੀਂਹ। ਅੱਜ ਗਰਮੀ ਬਹੁਤ ਸੀਗੀ ਤੇ ਹੁਣ ਬਹੁਤ ਸੋਹਣਾ ਮੌਸਮ ਹੋ ਗਿਆ। ਤੇ ਫਰੰਟ ਤੋਂ ਦਿਖਾਉਂਦੀ ਤੁਹਾਨੂੰ, ਮੈਂ ਤਾਂ ਦਰਵਾਜ਼ੇ ਸਾਰੇ ਬੰਦ ਕਰ ਦਿੱਤੇ ਸੀ ਤੇ ਇੱਧਰ ਕੱਪੜੇ ਉੱਡ ਗਏ, ਪਰ ਹੁਣ ਮੀਂਹ ਬਹੁਤ ਆਏਗਾ, ਬਹੁਤ ਜ਼ਿਆਦਾ। ਬੱਦਲ ਦੇਖੋ ਕਿੰਨਾ ਬੱਦਲ, ਬਿਜਲੀ ਲਿਸ਼ਕ ਰਹੀ ਹੈ, ਕਾਲੇ ਬੱਦਲ ਹੋਏ ਪਏ ਆ। ਤੇ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ ਜਾਂ ਹਨੇਰੀ ਆ ਜਾਂ ਮੀਂਹ ਦੇ ਅਸਾਰ ਬਣ ਰਹੇ। ਪਰ ਅੱਜ ਮੌਸਮ ਬਹੁਤ ਵਧੀਆ ਹੋ ਗਿਆ ਤੇ ਅੱਗੇ ਦਾ ਮੌਸਮ ਦਿਖਾਉਂਦੇ ਆ। ਤੇ ਪਾਰਕ ਦੇ ਵਿੱਚ ਕੋਈ ਆ ਗਏ ਇੱਧਰ ਤੇ ਅੰਬ ਡਿੱਗ ਰਹੇ ਬਹੁਤ ਜ਼ਿਆਦਾ, ਦੇ ਵਿੱਚ ਅੰਬ ਚੁਗ ਰਹੇ ਨੇ। ਇੱਧਰ ਤੇ ਬੱਦਲ ਨਹੀਂ, ਉੱਧਰ ਚੰਡੀਗੜ੍ਹ ਵੱਲ ਨੂੰ ਹੀ ਆ। ਬਹੁਤ ਸੋਹਣਾ। ਇੱਧਰ ਵੀ ਦੇਖੋ, ਹਾਂ, ਉਧਰੋਂ ਆ ਰਹੇ ਚੰਡੀਗੜ੍ਹ ਵੱਲ ਨੂੰ ਬੱਦਲ। ਤੇ ਸ਼ਾਮ ਦਾ ਮੌਸਮ ਬਹੁਤ ਸੋਹਣਾ ਹੋ ਗਿਆ। ਬੱਲੇ ਬੱਲੇ, ਅੰਬ ਇੰਨੇ ਡਿੱਗ ਰਹੇ ਨਾ, ਬੱਚੇ ਪਾਰਕ 'ਚ ਕੀ ਜਨਾਨੀਆਂ ਵੀ ਪਾਰਕ 'ਚ ਚੁਗਣ ਡੀਆਂ ਅੰਬ। ਬੱਲੇ, ਤੁਰਿਆ ਜਾਣ ਨਹੀਂ ਜਾ ਡਿਆ ਆਂਟੀ ਕੋਲੋਂ ਤੇ ਅੰਬ ਭੱਜ ਭੱਜ ਕੇ ਚੁਗ ਰਹੀਆਂ ਨੇ। ਚਲੋ ਜੀ, ਇੰਨਾ ਸੋਹਣਾ ਮੌਸਮ ਹੋ ਗਿਆ ਤੇ ਲਾਈਟ ਚਲੇ ਗਈ ਹੈ। ਤੇ ਦਾਲ ਸਬਜ਼ੀ ਮੇਰੀ ਬਣੀ ਹੈ, ਸ਼ਾਮ ਦਾ ਟਾਈਮ ਹੈ ਜੀ। ਤੇ ਸਿਰ ਢੱਕ ਲਈਏ, ਮਿੱਟੀ ਨਾ ਪੈ ਜਾਏ। ਵਰਿਆਮ ਦੇਖੋ ਮੌਸਮ, ਵਰਿਆਮ ਦੇ ਆ ਗਿਆ, ਸੁੱਤਾ ਸੀ ਵਰਿਆਮ ਸਿੰਘ ਤੇ ਹੁਣ ਸੌਂ ਕੇ ਹੁਣ ਆਇਆ, ਉੱਠਿਆ ਤੇ ਹੁਣੇ ਸੁੱਤਾ ਸੀਗਾ।
ਏਦਾਂ ਨਾ ਕਰੋ।
ਤੇ ਗਰਮੀ ਅੱਜ ਬਹੁਤ ਸੀ, ਅੱਜ ਮੈਂ ਮਾਰਕੀਟ ਗਈ, ਬਹੁਤ ਗਰਮੀ ਲੱਗੀ ਤੇ ਮੌਸਮ ਠੰਡ ਬਖਸ਼ਦੀ ਬਾਕੀ।
ਹੁਣ ਰੱਬ ਨੇ ਠੰਡੀ ਬਖਸ਼ਤੀ।
ਹਾਂ, ਤੇ ਅੰਦਰ ਹੁਣ ਦਿਲ ਨਹੀਂ ਕਰਦਾ ਜਾਣ ਨੂੰ। ਮੈਂ ਵੈਸੇ ਲੱਗੀ ਸੀ।
ਜੋ ਜੂਸ ਜੋ ਜੂਸ ਪਾਦਾ ਤੁਹਾਡਾ ਕਾਊਂਟਰ ਤੇ, ਕਾਊਂਟਰ ਤੇ।
ਹਾਂ, ਜੂਸ ਪੀਣਾ? ਜੂਸ ਪਾਤਾ? ਹਾਂ, ਕਿਹੜਾ ਪਾਇਆ?
ਇੱਕ ਹੀ ਜੂਸ ਹੁੰਦਾ ਹੈ, ਬਾਕੀ ਤਾਂ ਖੁੱਲਦਾ ਸਾਰਾ।
ਓਕੇ, ਮੈਂ ਇਹ ਵਰਿਆਮ ਮਾਜ਼ਾ ਪਾ ਕੇ ਲਿਆਇਆ ਮੇਰੇ ਵਾਸਤੇ ਦਾ, ਪੀ ਲਓ। ਕਿੰਨਾ ਸੋਹਣਾ ਮੌਸਮ ਹੈ ਨਾ। ਤੇ ਹੁਣ ਚੱਲਦੇ ਆ ਥੱਲੇ ਕਿ ਸਬਜ਼ੀ ਸੁਬਜ਼ੀ ਤੇ ਬਣੀ ਪਈ ਹੈ ਤੇ ਮੰਮੀ ਕੋ ਜਾ ਕੇ ਬੈਠਦੇ ਆ। ਫਰੈਂਡਸ, ਮੀਂਹ ਪੈ ਗਿਆ, ਉੱਧਰ ਦੀ ਝੰਬ ਆ।
ਹਨੇਰ ਵੀ ਨਾਲ ਬਹੁਤ ਹੈ ਤੇ ਮੀਂਹ ਵੀ ਆ। ਮੇਰੀ ਬਾਲਕੋਨੀ 'ਚ ਨਹੀਂ ਮੀਂਹ ਪੈ ਰਿਹਾ, ਉੱਧਰ ਦੀ ਹਵਾ ਹੈ, ਉੱਧਰ ਨੂੰ ਜਾ ਰਿਹਾ ਮੀਂਹ। ਹਵਾ ਵੇਖੋ ਆਵਾਜ਼ ਕਿੰਨੀ ਆ ਰਹੀ ਹੈ, ਬਹੁਤ ਆਵਾਜ਼ ਆ ਰਹੀ, ਬਹੁਤ ਹਨੇਰਾ ਆ ਰਿਹਾ ਦੇਖੋ। ਮੀਂਹ ਵੀ ਨਾਲ ਆ ਰਿਹਾ, ਪਰ ਮੀਂਹ ਦਾ ਪਤਾ ਨਹੀਂ ਚੱਲ ਰਿਹਾ ਹਵਾ ਦੇ ਵਿੱਚ ਕਿੱਧਰ ਨੂੰ ਜਾ ਰਿਹਾ ਮੀਂਹ। ਡਿਸਟ੍ਰਿਕਟ ਵੱਲ, ਦੁਆਬੇ ਵੱਲ ਐਨ ਕਹਿੰਦੇ ਨੇ, ਤੇ ਤੁਸੀਂ ਦੱਸਿਓ ਕਿਹੜੇ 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 ਡਿਸਟ੍ਰਿਕਟ 'ਚ ਕੀ ਕਹਿੰਦੇ ਤੁਸੀਂ। ਐਨ, ਗੜੇ, ਔਲੇ। ਆਵਾਜ਼ ਆ ਰਹੀ ਹੋਣੀ ਤੁਹਾਨੂੰ ਹੈ ਨਾ। ਹਨੇਰਾ ਹੋ ਗਿਆ ਬਹੁਤ ਜ਼ਿਆਦਾ, ਸਟਰੀਟ ਲਾਈਟ ਵੀ ਬੰਦ ਹੋ ਗਈਆਂ ਸਾਰੀਆਂ।
ਅਸਮਾਨ ਦਿਖਾ ਥੋੜਾ ਜਿਹਾ, ਹਨੇਰਾ ਹੀ ਕੀਤਾ ਹੋਇਆ।
ਤੇ ਆਸਮਾਨ ਦੇਖੋ, ਬਿਜਲੀ। ਹਾਂਜੀ ਫਰੈਂਡਸ, ਇਹ ਨੈਕਸਟ ਮਾਰਨਿੰਗ ਹੈ ਤੇ ਟਾਈਮ ਇੱਥੇ ਹੋ ਗਿਆ ਸੀ ਸੱਤ ਵਜੇ ਦਾ। ਵਰਿਆਮ ਸਕੂਲ ਚਲ ਗਿਆ ਸੀ ਤੇ ਮੈਂ ਨਹਾ ਧੋ ਕੇ ਪਾਠ ਕਰਕੇ ਤੇ ਵਰਿਆਮ ਦਾ ਟਿਫਨ ਬਣਾ ਕੇ, ਉਸ ਤੋਂ ਬਾਅਦ ਮੈਂ ਕਿਹਾ ਜਿਹੜਾ ਰਾਸ਼ਨ ਕੱਲ੍ਹ ਦਾ ਲਿਆਂਦਾ ਉਹਨੂੰ ਮੈਂ ਸਾਰੇ ਨੂੰ ਡੱਬਿਆਂ ਵਿੱਚ ਪਾ ਲਾਂ। ਅਤੇ ਕੰਮ ਬਹੁਤ ਹੁੰਦੇ ਕਿ ਜਦ ਤੱਕ ਇਹ ਪਾਵਾਂਗੀ ਨਹੀਂ ਤਾਂ ਖਲਾਰਾ ਜਿਹਾ ਪਿਆ ਰਹਿੰਦਾ ਨਾ। ਅਤੇ ਮੈਨੂੰ ਸੀਗਾ ਕਿ ਸਾਰਾ ਜਿੰਨਾ ਨਾ ਆਪਣਾ ਤਾਂ ਸਮਾਨ ਲੈ ਤੇ ਆਈਦਾ, ਜਦੋਂ ਜਿੰਨਾ ਤੱਕ ਸਾਂਭੋ ਨਾ ਹੈ ਨਾ, ਥਾਂ ਥਾਂ ਰੱਖੋ ਨਾ, ਤੇ ਉਹਨਾਂ ਤੱਕ ਹੁੰਦਾ। ਅਤੇ ਕੱਲ੍ਹ ਮੈਂ ਸਾਰੇ ਡੱਬੇ ਵਗੈਰਾ ਤੁਹਾਨੂੰ ਪਤਾ ਮੈਂ ਸਾਫ਼ ਕੀਤੇ ਸੀ, ਉਹ ਤੁਹਾਨੂੰ ਮੈਂ ਸ਼ੇਅਰ ਕਰ ਦਿੱਤੀ ਵੀਡੀਓ। ਅਤੇ ਮੈਨੂੰ ਇਹ ਕਿ ਕੰਮ ਵਾਲੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸਾਰਾ ਕੰਮ ਕਰ ਲਾਂ, ਅਤੇ ਇੱਥੇ ਮੈਨੂੰ ਘੰਟਾ ਲੱਗ ਗਿਆ ਸੀ ਇਹ ਸਾਂਭ ਸੰਭਾਲ ਕਰਦਾ। ਤੁਹਾਨੂੰ ਪਤਾ ਹੈ ਨਾ ਕਿ ਸਮਾਨ ਉਦੋਂ ਦਾ ਵੀ ਪਿਆ ਸੀਗਾ ਜਦੋਂ ਦੀ ਲੜਾਈ ਦਾ ਸੀਗਾ, ਮਤਲਬ ਜੰਗ ਦਾ ਹੋ ਰਿਹਾ ਸੀਗਾ ਨਾ ਪਾਕਿਸਤਾਨ ਅਤੇ ਇੰਡੀਆ ਦਾ, ਤਾਂ ਉਦੋਂ ਦਾ ਵੀ ਮੈਂ ਸਮਾਨ ਲਿਆ ਕੇ ਰੱਖਿਆ, ਮੈਂ ਕੱਢਿਆ ਨਹੀਂ ਸੀਗਾ ਕਿਉਂਕਿ ਆਲਰੇਡੀ ਪਿਆ ਸੀਗਾ। ਅਤੇ ਇਹ ਮੈਂ ਹੁਣ ਉਹ ਵੀ ਮੈਂ ਕਿਹਾ ਚੱਲ ਡੱਬਿਆਂ ਵਗੈਰਾ 'ਚ ਪੈਕ ਕਰਕੇ ਰੱਖਦਾ, ਇਹ ਨਾ ਹੋਏ ਨਾ ਕਿਤੇ ਖਰਾਬ ਚੀਜ਼ਾਂ ਹੋ ਜਾਣਗੀਆਂ। ਦਾਲਾਂ ਅੱਜ ਕੱਲ੍ਹ ਨਾ ਗਰਮੀ ਦੇ ਵਿੱਚ ਢੋਰਾ ਵਗੈਰਾ ਲੱਗ ਜਾਂਦਾ, ਅਤੇ ਮੈਂ ਕਿਹਾ ਚਲੋ ਉਹਨਾਂ ਨੂੰ ਰੱਖਦਾ। ਜਿਹੜਾ ਇਹ ਜੂਸ ਵਗੈਰਾ ਸੀ ਇਹ ਮੈਂ ਫਰਿੱਜ 'ਚ ਫਿਲ ਕਰਤੇ, ਚਾਵਲ ਵਗੈਰਾ ਸੀ ਉਹ ਮੈਂ ਵੱਖ ਵੱਖ ਡੱਬਿਆਂ 'ਚ ਪਾ ਦਿੱਤੇ। ਮੈਂ ਨਾ ਡੱਬੇ ਨਾ ਖਾਲੀ ਕਰ ਦਿੱਤਾ ਅਤੇ ਇਹਨਾਂ ਨੂੰ ਬਾਹਰ ਰੱਖ ਦਿੱਤਾ, ਅਤੇ ਸਮਾਨ ਸਾਰਾ ਜਿੰਨਾ ਵੀ ਸੀ ਮੈਂ ਨਾ ਪੈਕ ਕਰਤਾ। ਮੈਂ ਇੱਥੇ ਲੈ ਆਈ ਰਸੋਈ 'ਚ, ਕਿਉਂਕਿ ਰਸੋਈ 'ਚ ਕਿਚਨ ਛੋਟੀ ਹੋਣ ਕੇ ਫਿਰ ਗਾਹ ਜਿਹਾ ਬਹੁਤ ਪੈਂਦਾ ਅਤੇ ਥੱਲੇ ਬਹਿ ਕੇ ਮੇਰੇ ਕੋਲ ਹੁੰਦਾ ਨਹੀਂ, ਫਿਰ ਕਦੀ ਉੱਪਰ ਉੱਠ ਥੱਲੇ ਹੈ ਨਾ। ਇਸ ਕਰਕੇ ਟਿਫਨ ਸਾਰੇ ਮੈਂ ਲਾ ਦਿੱਤੇ ਸੀ, ਡੱਬੇ ਲਾ ਕੇ ਰੱਖ ਲਏ। ਮੈਂ ਕਿਹਾ ਚੱਲ ਹੁਣ ਦਾਲਾਂ ਵਗੈਰਾ ਸਾਰੀਆਂ ਡੱਬਿਆਂ 'ਚ ਪਾ ਦਾਂਗੀ। ਅਤੇ ਇਹ ਕਰਦੇ ਕਰਦੇ ਕੰਮ ਵਾਲੀ ਵੀ ਅੱਜ ਆ ਹੀ ਗਈ ਸੀ ਇਸ ਟਾਈਮ 'ਤੇ। ਅਤੇ ਬੈੱਡਸ਼ੀਟ ਇੱਕ ਝਾੜੀ ਸੀ ਦੂਸਰੇ ਉਸ ਰੂਮ ਦੀ, ਅਤੇ ਕੱਪੜੇ ਮੇਰੇ ਧੋ ਕੇ ਮੈਂ ਸੁੱਕਣੇ ਪਾ ਲਏ ਸੀ। ਅਤੇ ਤੁਹਾਨੂੰ ਪਤਾ ਕੱਲ੍ਹ ਰਾਤੀ ਇੰਨਾ ਮੀਂਹ ਆਇਆ ਸੀ, ਬਹੁਤ ਜ਼ਿਆਦਾ ਮੀਂਹ ਸੀ, ਮੈਂ ਸਵੇਰ ਦੀ ਚਾਰ ਵਜੇ ਦੀ ਉੱਠ ਕੇ ਪਹਿਲਾਂ ਵਿਹੜੇ ਆਪ ਹੀ ਧੋਤੇ, ਸਾਰਾ ਹੀ ਘਰ ਸਾਫ਼ ਕੀਤਾ, ਸਾਰੇ ਦਰਵਾਜ਼ੇ ਸਾਫ਼ ਕੀਤੇ। ਬਹੁਤ ਮਿੱਟੀ ਸੀ, ਇੰਨਾ ਸੀ ਦਰਵਾਜ਼ਿਆਂ 'ਤੇ ਮਿੱਟੀ ਤੋਂ ਬਹੁਤ ਪੈ ਗਈ ਸੀਗੀ ਕਿ ਥੱਲਿਓਂ ਲੈ ਕੇ ਉੱਪਰ ਤੋਂ ਲੈ ਕੇ ਥੱਲੇ ਗਰਾਊਂਡ ਫਲੋਰ ਤੱਕ ਇੰਨੇ ਪੱਤੇ ਪੱਤੇ ਅਤੇ ਛੱਤ, ਮੀਂਹ ਵੀ ਬਹੁਤ ਪਿਆ ਸੀਗਾ ਅਤੇ ਛੱਤ ਦੇ ਉੱਤੋਂ ਵੀ ਜਿੰਨਾ ਵੀ ਕਾਲਖ ਜਿਹੀ ਆਉਂਦੀ ਬਹੁਤ ਜ਼ਿਆਦਾ ਨਾ, ਅਤੇ ਉਹ ਆਈ ਹੋਈ ਸੀਗੀ। ਸਾਰੇ ਪਹਿਲਾਂ ਵਿਹੜੇ ਵਗੈਰਾ ਸਾਫ਼ ਕੀਤੇ, ਧੋਤੇ, ਫਿਰ ਮੈਂ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਇਹ ਜਿਹੜਾ ਰਾਸ਼ਨ ਜਿੰਨਾ ਵੀ ਹੈਗਾ ਆਪਣਾ ਗਰੋਸਰੀ ਦਾ ਸਮਾਨ ਉਹਨਾਂ ਨੂੰ ਫਿਲ ਕਰ ਲਾਂ। ਇਹ ਮੈਂ ਸਾਰੇ ਹੀ ਡੱਬੇ ਜਿਹੜੇ ਧੋਤੇ ਹੋਏ ਸੀਗੇ ਇਹਨਾਂ ਵਿੱਚ ਪਾ ਕੇ ਅਤੇ ਇਹ ਵਾਲੇ ਮੈਂ ਨਾਲ ਗੋਲੀਆਂ ਪਾ ਦਿੱਤੀਆਂ ਝੰਡੂ ਦੀਆਂ, ਭਾਰਤ ਦੀਆਂ, ਅਤੇ ਇਹਦੀਆਂ ਦੋ ਦੋ ਗੋਲੀਆਂ ਪਾ ਦਿਓ, ਕਦੀ ਵੀ ਦਾਲ 'ਚ ਢੋਰਾ ਵਗੈਰਾ ਨਹੀਂ ਲੱਗਦਾ। ਅਤੇ ਉਹ ਮੈਂ ਸਾਰਿਆਂ 'ਤੇ ਫਿਲ ਕਰਕੇ ਮੈਂ 'ਚ ਰੱਖ ਦਿੰਦੀ ਹਾਂ। ਲਾਲ ਮਿਰਚਾਂ ਸੀਗੀਆਂ, ਉਹਨਾਂ ਨੂੰ ਮੈਂ ਸੁੱਕਣੇ ਪਾਉਣਾ ਸੀਗਾ ਕਿ ਲਾਲ ਮਿਰਚ ਨਾ ਮੈਂ ਅਸੀਂ ਵਰਤਦੇ ਘੱਟ ਆ। ਵਰਿਆਮ ਨੂੰ ਹੁੰਦਾ ਕਿ ਮੈਂ ਨਾ ਥੋੜ੍ਹੀ ਹੁਣ ਸਪਾਈਸੀ ਜਿਹੀ ਖਾਣ ਨੂੰ ਬੱਚਿਆਂ ਦਾ ਦਿਲ ਕਰਦਾ, ਅਤੇ ਉਹਦੇ ਵਾਸਤੇ ਮੈਂ ਚੱਲ ਲਾਲ ਮਿਰਚ ਵਗੈਰਾ ਲਿਆਂਦੀ। ਕੋਈ ਕੜ੍ਹੀ ਵਗੈਰਾ ਬਣਾਉਣੀ ਹੋਵੇ ਤਾਂ ਉਹਦੇ ਵਿੱਚ ਵੀ ਸਾਬਤ ਲਾਲ ਮਿਰਚਾਂ ਯੂਜ਼ ਹੁੰਦੀਆਂ। ਕੁਛ ਮੈਂ ਮਸਾਲਾ ਬਣਾਉਣਾ ਸੀਗਾ, ਉਹ ਵੀ ਤੁਹਾਨੂੰ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੀ ਕਿ ਮਿਕਸ ਸਬਜ਼ੀ ਵਾਸਤੇ ਘਰ ਤਿਆਰ ਕਰ ਲਓ ਮਸਾਲਾ ਅਤੇ ਬਹੁਤ ਵਧੀਆ ਸਬਜ਼ੀ ਵਗੈਰਾ ਬਣਦੀ ਹੈ। ਅਤੇ ਉਹ ਕਰਨਾ ਸੀਗਾ ਅਤੇ ਇਹਦੇ 'ਚ ਮੈਂ ਸਾਰਾ ਹੀ ਸਮਾਨ ਜਿਹੜਾ ਉਹ ਮੈਂ ਪਾ ਦਿੱਤਾ। ਅਤੇ ਮੈਂ ਲੈ ਕੇ ਆਈ ਸੀਗੀ ਹੋਰ ਵੀ ਸੱਤੂ ਲੈ ਕੇ ਆਈ ਸੀ, ਜੌਆਂ ਔਰ ਛੋਲਿਆਂ ਦਾ ਬਣਿਆ ਬਣਾਇਆ ਸੀ, ਉਹ ਵੀ ਮੈਂ ਮੈਂ ਪੈਕਟ ਜਿਹੜਾ ਉਹ ਵੀ ਪਾ ਕੇ ਰੱਖ ਦਿੰਦੀ ਹਾਂ। ਅਤੇ ਇੱਕ ਮੈਂ ਲਿਆਈ ਸੀ ਸਬਜ਼ਾ ਕਹਿੰਦੇ ਇਹਨੂੰ, ਇੱਕ ਉਹ ਤੁਲਖ ਪਤਾ ਨਹੀਂ ਇੱਦਾਂ ਦਾ ਕੁਛ ਨਾਮ ਆ, ਅਤੇ ਪਾਕਿਸਤਾਨ ਵੱਲੋਂ ਬੜਾ ਬੜਾ ਸੁਣਿਆ ਨਾਂ, ਅਤੇ ਮੈਂ ਇੱਥੇ ਤਾਂ ਕਦੀ ਨਹੀਂ ਸੁਣਿਆ ਵੈਸੇ, ਅਤੇ ਉਹਨੂੰ ਸਬਜ਼ਾ ਸ਼ਾਇਦ ਬੋਲਦੇ ਮੇਰੇ ਮੈਂ ਸੁਣਿਆ ਸੀਗਾ। ਅਤੇ ਉਹ ਬਹੁਤ ਠੰਡਾ ਹੁੰਦਾ ਗਰਮੀਆਂ ਵਿੱਚ ਨਾ, ਉਹਨੂੰ ਸਵੇਰੇ ਭੇਂ ਕੇ ਰੱਖ ਦਿਓ, ਬੱਚਿਆਂ ਨੂੰ ਨਾ ਸਕੰਜਵੀ ਵਗੈਰਾ 'ਚ ਦੇ ਦਿਓ, ਬਹੁਤ ਵਧੀਆ ਰਹਿੰਦਾ ਅਤੇ ਕੈਲਸ਼ੀਅਮ ਭਰਪੂਰ ਹੁੰਦਾ ਹੈ ਨਾ ਸਿਹਤ ਲਈ। ਅਤੇ ਮੈਂ ਉਹ ਲੈ ਕੇ ਆਈ ਸੀ ਚੀਜ਼ਾਂ ਇੱਦਾਂ ਦੀਆਂ। ਅਤੇ ਉਹ ਮੈਂ ਜਿਵੇਂ ਕਤੀਰਾ ਗੂੰਦ ਹੁੰਦੀ ਆ, ਅਤੇ ਇਹ ਦੋਨੋਂ ਜਣੀਆਂ ਮੈਂ ਨਾ ਭੇ ਕੇ ਰੱਖਦਾ ਅਤੇ ਫਿਰ ਵਧੀਆ ਰਹਿੰਦਾ। ਅਤੇ ਇੱਥੇ ਮੈਂ ਸਾਰੀਆਂ ਹੀ ਜਿੰਨਾ ਵੀ ਸਮਾਨ ਸੀ ਸਾਰਾ ਪੈਕ ਕਰਕੇ ਰੱਖ ਦਿੱਤਾ। ਅਤੇ ਛੋਟੇ ਛੋਟੇ ਕੰਮ ਕਰਦਿਆਂ ਬਹੁਤ ਟਾਈਮ ਲੱਗ ਜਾਂਦਾ। ਅਤੇ ਮੇਰੀ ਚੀਨੀ ਵੀ ਜਿਹੜੀ ਮੈਨੂੰ ਲਿਆ ਕੇ ਰੱਖਣੀ ਪੈਂਦੀ ਆ, ਵੈਸੇ ਤਾਂ ਅਸੀਂ ਸ਼ੱਕਰ ਹੀ ਯੂਜ਼ ਕਰਦੇ ਹਾਂ, ਪਰ ਮੈਂ ਚੀਨੀ ਲਿਆ ਕੇ ਰੱਖੀ ਕਿਉਂਕਿ ਜੇ ਕੋਈ ਆ ਜਾਏ ਤਾਂ ਫਿਰ ਕਈ ਵਾਰ ਕੋਈ ਸ਼ੱਕਰ ਦੀ ਚਾਹ ਵਗੈਰਾ ਨਹੀਂ ਪੀਂਦਾ, ਅਤੇ ਇਸ ਕਰਕੇ। ਅਤੇ ਜਿ ਜਿੰਨਾ ਵੀ ਸਮਾਨ ਸੀ, ਜਿਹੜੀ ਜਿਹੜੀ ਚੀਜ਼ 'ਤੇ ਮੈਂ ਪਾਉਣਾ ਸੀ ਉਹ ਪਾ ਕੇ ਰੱਖਤਾ। ਮਿਰਚਾਂ ਜਿਹੜੀਆਂ ਸੀ ਮੈਂ ਧੁੱਪ 'ਚ ਪਾ ਕੇ ਰੱਖ ਦਿੱਤੀਆਂ। ਅਤੇ ਬਾਕੀ ਮਸਾਲੇ ਵਗੈਰਾ ਜਿਹੜੇ ਸੀ ਉਹ ਮੈਂ ਹਜੇ ਕੱਲ੍ਹ ਕਰਾਂਗੀ ਉਹਨਾਂ ਦਾ, ਅਤੇ ਉਹ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੀ ਮੈਂ ਕਿੱਦਾਂ ਮਸਾਲਾ ਬਣਾਉਂਦੀ ਹਾਂ। ਅਤੇ ਉਹੀ ਨਾ ਇੱਦਾਂ ਹੁੰਦਾ ਕਿ ਜੇ ਸਮਾਨ ਲੈ ਆਓ, ਜਦ ਤੱਕ ਚੀਜ਼ਾਂ ਥਾਂ ਥਾਂ ਨਾ ਟਿਕਾ ਦਿਓ ਅਤੇ ਬਹੁਤ ਮੈਨੂੰ ਲੱਗਦਾ ਰਹਿੰਦਾ।
Hallo friends ਫਰੈਂਡਸ ਮੈਂ ਹੁਣ ਜਾ ਰਹੀ ਹਾਂ ਵਰਿਆਮ ਦੇ ਸਕੂਲ ਜਾਣਾ ਸੀ ਅਤੇ ਥੋੜ੍ਹਾ ਜਿਹਾ ਸਮਾਨ ਘਰ ਦਾ ਮੁੱਕਾ ਹੋਇਆ ਸੀਗਾ। ਕੱਲ੍ਹ ਤਾਂ ਗਈ ਸੀ ਮਾਰਕੀਟ, ਪਰ ਫਿਰ ਵੀ ਕੋਈ ਨਾ ਕੋਈ ਚੀਜ਼ ਮੁੱਕ ਜਾਂਦੀ, ਪਤਾ ਨਹੀਂ ਲੱਗਦਾ, ਲਿਆਉਣੀ ਪੈਂਦੀ ਆ। ਅਤੇ ਮੰਮੀ ਨੇ ਥੋੜ੍ਹਾ ਸਮਾਨ ਸੀ, ਉਹਨਾਂ ਦੀ ਦਵਾਈ ਉਹ ਲੈਣ ਜਾ ਰਹੀ ਹਾਂ। ਅਤੇ ਵਰਿਆਮ ਦੇ ਸਕੂਲ ਜਾਣਾ ਸੀਗਾ ਅਤੇ ਹੁਣ ਚੱਲਦੇ ਹਾਂ। ਅਤੇ ਟਾਈਮ ਹੋ ਗਿਆ ਬਾਰਾਂ, ਸਾਢੇ ਪੌਣੇ ਬਾਰਾਂ ਦਾ ਹੋ ਗਿਆ। ਕੰਮ ਕਰਦੇ ਲੇਟ ਹੋ ਗਏ ਕਿ ਕੱਲ੍ਹ ਦੀ ਇੰਨੀ ਹਨੇਰੀ ਮੀਂਹ ਇੰਨਾ ਸੀਗਾ ਨਾ ਬਹੁਤ ਜ਼ਿਆਦਾ, ਅਤੇ ਇੰਨਾ ਗੰਦ ਪਿਆ, ਸਵੇਰ ਦੀਆਂ ਸਫਾਈਆਂ ਕਰ ਰਹੇ ਸੀ। ਅਤੇ ਹਜੇ ਕਿਚਨ 'ਚ ਥੋੜ੍ਹੇ ਬਰਤਨ ਰਹੇ, ਉਹ ਆ ਕੇ ਹੁਣ ਸਾਫ਼ ਕਰੂੰ, ਨਹੀਂ ਤਾਂ ਸਕੂਲ ਦੀ ਬੰਦ ਹੋ ਜਾਣਾ ਬਾਰਾਂ ਵਜੇ ਤੋਂ ਬਾਅਦ, ਉਹ ਅਕਾਊਂਟਸ ਬੰਦ ਹੋ ਜਾਂਦੇ ਆ। ਅਤੇ ਫਿਰ ਮੈਂ ਕਿਹਾ ਉਹ ਮੈਂ ਜਾਵਾਂ, ਅਤੇ ਚਲੋ ਚੱਲਦੇ ਹਾਂ।
ਪਰਸ ਚੁੱਕੀਏ ਤੇ ਚੱਲੀਏ। ਨਿੱਕੇ ਨਿੱਕੇ ਕੰਮ ਬਹੁਤ ਹੀ ਹੋ ਜਾਂਦੇ ਆ ਘਰ ਦੇ। ਤੇ ਚਲੋ ਓਕੇ। ਹਾਂਜੀ ਫਰੈਂਡਸ, ਫਰੈਂਡਸ ਸਕੂਲ ਤੋਂ ਆ ਕੇ, ਵਰਿਆਮ ਦੇ ਸਕੂਲ ਤੋਂ ਆ ਕੇ ਗਰਮੀ ਬਹੁਤ ਸੀ ਅਤੇ ਬਾਰਾਂ ਸਾਢੇ ਬਾਰਾਂ ਵਜੇ ਮੈਂ ਗਈ ਸੀਗੀ, ਕਿਉਂਕਿ ਸਾਰਾ ਕੰਮ ਕਰਕੇ ਅਤੇ ਫਿਰ ਆ ਕੇ ਸਬਜ਼ੀ ਬਣਾ ਕੇ ਚਲੇ ਗਈ ਸੀ ਮੈਂ, ਅਤੇ ਫੁਲਕੇ ਲਾਣੇ ਸੀ, ਆ ਕੇ ਫੁਲਕੇ ਲਾਏ, ਰੋਟੀ ਸਾਰਿਆਂ ਨੇ ਖਾਧੀ। ਰੋਟੀ ਖਾ ਕੇ ਉਸ ਤੋਂ ਬਾਅਦ ਫਿਰ ਥੋੜ੍ਹੀ ਰੈਸਟ ਕੀਤੀ। ਰੈਸਟ ਕਰਕੇ ਅਤੇ ਹੁਣ ਸ਼ਾਮ ਦੇ ਚਾਹ ਪਾਣੀ ਦੇ ਬਰਤਨ ਵਗੈਰਾ ਸਾਫ਼ ਕੀਤੇ। ਸ਼ਾਮ ਦਾ ਕੰਮ ਰੂਟੀਨ ਸ਼ੁਰੂ ਹੋ ਗਿਆ ਹੁਣ। ਅਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਵੀਡੀਓ ਜਿਹੜੀ ਪਸੰਦ ਆਈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਅਤੇ ਤੁਸੀਂ ਜਦੋਂ ਕਮੈਂਟ ਕਰਦੇ ਬਹੁਤ ਵਧੀਆ ਲੱਗਦਾ। ਅਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨਵਾਂ ਵਲੋਗ ਦੇ ਵਿੱਚ, ਨਵੀਂ ਵੀਡੀਓ ਲੈ ਕੇ ਆਉਂਦੇ ਹਾਂ।